ਦੋ ਹਜ਼ਾਰ ਪੱਚੀ ਵਿੱਚ ਜਦੋਂ ਦੇ ਪੰਜਾਬ ਵਿੱਚ ਹੜ੍ਹ ਆਏ ਨੇ, ਉਦੋਂ ਤੋਂ ਹੀ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਦਿਨ ਰਾਤ ਹੜ੍ਹ ਪੀੜਤਾਂ ਦੀ ਸੇਵਾ ਕੀਤੀ ਜਾ ਰਹੀ ਹੈ। ਉਹਨਾਂ ਨੇ ਪਿੰਡ-ਪਿੰਡ ਜਾ ਕੇ ਸਿਰਫ ਰਾਸ਼ਨ ਹੀ ਨਹੀਂ, ਸਗੋਂ ਹੋਰ ਲੋੜੀਂਦੀਆਂ ਚੀਜ਼ਾਂ ਵੀ ਪਹੁੰਚਾਈਆਂ। ਪਾਣੀ ਥੰਮਣ ਤੋਂ ਬਾਅਦ ਪਿੰਡਾਂ ਵਿੱਚ ਬਿਮਾਰੀਆਂ ਤੋਂ ਬਚਾਅ ਲਈ ਫੋਗਿੰਗ ਅਤੇ ਸੈਨੀਟਾਈਜੇਸ਼ਨ ਵਰਗੀਆਂ ਸੇਵਾਵਾਂ ਵੀ ਕੀਤੀਆਂ ਗਈਆਂ। ਸੰਸਥਾ ਦੇ ਮੁਖੀ ਨੇ ਦੱਸਿਆ ਹੈ ਕਿ ਦੋ ਹਜ਼ਾਰ ਤੇਈ ਵਿੱਚ ਵੀ ਹੜ੍ਹ ਦੇ ਸਮੇਂ ਉਹਨਾਂ ਨੇ ਛੋਟੀ-ਮੋਟੀ ਸੇਵਾ ਕੀਤੀ ਸੀ, ਪਰ ਇਸ ਵਾਰੀ ਪਾਣੀ ਨੇ ਬਹੁਤ ਵੱਡਾ ਨੁਕਸਾਨ ਕੀਤਾ ਹੈ। ਕਈ ਪਿੰਡਾਂ ਦੀ ਖੇਤੀ ਡੁੱਬੀ ਹੈ, ਘਰ ਤਬਾਹ ਹੋਏ, ਬੱਚਿਆਂ ਦੀ ਪੜ੍ਹਾਈ ਰੁਕ ਗਈ ਹੈ। ਉਹਨਾਂ ਨੇ ਕਿਹਾ ਕਿ ਸਾਡਾ ਮਕਸਦ ਇਹ ਹੈ ਕਿ ਹੜ੍ਹ ਦੀ ਇਸ ਮਾਰ ਤੋਂ ਪੰਜਾਬੀਆਂ ਨੂੰ ਉਭਾਰਿਆ ਜਾਵੇ। ਇਸ ਲਈ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਕੁੱਲ ਬਾਰਾਂ ਪਿੰਡਾਂ ਦੇ ਵਿੱਚ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ।
ਮੈਂ ਦੇਖਿਆ ਇੱਥੇ ਜਿਹੜਾ ਤੇਈ 'ਚ ਵੀ ਹੜ੍ਹ ਆਇਆ ਸੀ, ਉਦੋਂ ਵੀ ਛੋਟੀ ਮੋਟੀ ਸੇਵਾ ਮੇਰੀ ਝੋਲੀ ਪੈ ਗਈ ਸੀ। ਮੈਨੂੰ ਤਾਂ ਬਹੁਤੀ ਸਮਝ ਨਹੀਂ ਸੀਗੀ, ਪਰ ਹੁਣ ਐਤਕੀ ਜਦੋਂ ਹੜ੍ਹ ਆ ਗਿਆ, ਮੈਂ ਦੇਖਿਆ ਬੜਾ ਹੀ ਬੁਰਾ ਹਾਲ ਕਰਤਾ ਗਿਆ। ਪਹਿਲੀ ਗੱਲ ਤਾਂ ਮੈਂ ਕਹਾਂਗਾ ਕਿ ਆਪਣੇ ਬੱਚੇ ਬੜੀਆਂ ਬੜੀਆਂ ਕੁਰਸੀਆਂ ਤੇ ਬੈਠੇ ਹੋਣ ਹੈਂ ਪੜ੍ਹਾਈ ਕਰਕੇ, ਤੇ ਇਹ ਹੜ੍ਹ ਹੁੜ੍ਹ ਨਹੀਂ ਆਉਣਗੇ, ਮੈਨੂੰ ਇੰਨਾ ਕੁ ਵਿਸ਼ਵਾਸ ਹੈ। ਪਰ ਚਲੋ, ਤੇ ਉਹ ਬੱਚੇ ਜਿਹੜੇ ਕਿ ਵਿਚਾਰੇ ਹੁਣ ਪੜ੍ਹਾਕੂ ਬੱਚੇ ਹੁਣ ਨਹੀਂ ਪੜ੍ਹ ਪਾਏ, ਉਹਨਾਂ ਦੇ ਘਰ ਡੁੱਬ ਗਏ, ਖੇਤੀਬਾੜੀ ਡੁੱਬ ਗਈ, ਬੱਚੇ ਪੜ੍ਹਾਈਆਂ ਤੋਂ ਰੁਕ ਗਏ, ਮਾਂ ਪਿਓ ਹੁਣ ਫੀਸਾਂ ਵੀ ਨਹੀਂ ਦੇ ਸਕਦੇ। ਤੇ ਫਿਰ ਮੇਰੇ ਮਨ 'ਚ ਆਇਆ ਬਈ ਇਹ ਵੀ ਕੌਮ ਦੇ ਬੱਚੇ ਹੀ ਹੈ। ਤੇ ਮੈਂ ਚਾ ਚਾਹਿਆ ਕਿ ਵੀ ਜਿਵੇਂ ਆਪਾਂ ਬਾਰਾਂ ਟੋਟਲ ਪਿੰਡ ਅਸੀਂ ਲੈ ਲਏ, ਸਾਡੀ ਸੰਸਥਾ ਹੈ ਵੱਡੀ, ਹੁਣ ਮੇਰੇ ਕੋਲ ਦੋ ਸੌ ਸੱਠ ਬੰਦੇ ਕੰਮ ਕਰਦੇ ਆ। ਤੇ ਅਸੀਂ ਉੱਧਰ ਫਿਰੋਜ਼ਪੁਰ ਵਾਲੇ ਪਾਸੇ ਜਾ ਕੇ ਅੱਠ ਪਿੰਡ ਉੱਧਰ ਲਏ, ਚਾਰ ਪਿੰਡ ਉੱਧਰ ਅਜਨਾਲਾ ਵਾਲੇ ਪਾਸੇ ਲੈ ਲਏ ਕਿ ਬਈ ਇੱਥੇ ਜੋ ਜੋ ਨੁਕਸਾਨ ਹੋਏ, ਪੂਰਾ ਡਾਟਾ ਬਣਦਾ ਸਾਡਾ, ਪੂਰਾ ਲਿਸਟਾਂ ਬਣਦੀਆਂ, ਸਾਡਾ ਜੋ ਸਿਸਟਮ ਹੈਗਾ, ਔਰ ਅਸੀਂ ਚਾਹੁੰਦੇ ਹਾਂ ਕਿ ਇੱਕ ਇੱਕ ਘਰ ਦਾ ਨੁਕਸਾਨ ਜੋ ਹੋਇਆ ਉਹ ਅਸੀਂ ਪੂਰਾ ਕਰਨਾ ਚਾਹੁੰਦੇ ਹਾਂ।
ਜੋ ਵੀ ਐਜੂਕੇਟ ਪੰਜਾਬ ਪ੍ਰੋਜੈਕਟ ਨੇ ਡੋਨੇਸ਼ਨ ਦੇਣੀ ਹੈ, ਉਹ ਵੀ ਕੋ ਕੋਈ ਉਹ ਕੁਝ ਵੀ ਕੈਸ਼ ਨਹੀਂ ਹੋਏਗਾ, ਉਹ ਸਾਰਾ ਬੈਂਕ ਟ੍ਰਾਂਸਫਰ ਹੀ ਹੈ। ਅਤੇ ਉਹਦੇ ਵਾਸਤੇ ਸਾਰਾ ਡਾਟਾ ਬਣਾਇਆ ਜਾ ਰਿਹਾ ਤਾਂ ਕਿ ਜਿਹੜਾ ਜਿਹੜਾ ਜਿਹਨੂੰ ਲੋੜ ਹੈ ਤੁਹਾਡੀ ਡੋਨੇਸ਼ਨ ਦੀ, ਉਹਦੇ ਤੱਕ ਇਹ ਡੋਨੇਸ਼ਨ ਪਹੁੰਚਦੀ ਹੋਵੇ। ਇਹ ਨਾ ਹੋਵੇ ਕਿ ਅਸੀਂ ਵੰਡ ਤਾਂ ਆਈਏ ਪਰ ਕੁਝ ਪਰਿਵਾਰ ਇੱਦਾਂ ਦੇ ਰਹਿ ਜਾਣ ਜਿਹਨਾਂ ਨੂੰ ਐਕਚੁਅਲ ਲੋੜ ਹੈਗੀ ਹੈ।
ਪਾਣੀ ਉਤਰਨ ਤੋਂ ਬਾਅਦ ਸਭ ਤੋਂ ਮੇਨ ਡਰ ਸੀ ਕਿ ਬਿਮਾਰੀਆਂ ਫੈਲਣ ਦਾ, ਤੇ ਉਦੋਂ ਸੀ ਕਿ ਜੇ ਬਿਮਾਰੀਆਂ ਤੋਂ ਬਚਾਉਣਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਮਹਾਂਮਾਰੀ ਨਾ ਫੈਲੇ, ਕਿਉਂਕਿ ਪਾਣੀ ਇੰਨਾ ਜ਼ਿਆਦਾ ਸੀ, ਖੜਾ ਰਿਹਾ, ਗੰਦਾ ਹੋ ਗਿਆ, ਵਿੱਚ ਜਿਹੜੇ ਮੱਛੀਆਂ ਨੇ ਉਹ ਮਰ ਗਈਆਂ ਸੀ ਜਾਂ ਹੋਰ ਜਿਹੜੇ ਜੀਵ ਜੰਤੂ ਸੀ ਉਹ ਮਰ ਚੁੱਕੇ ਸਨ, ਉਹਦੇ ਨਾਲ ਉੱਥੇ ਖੜ੍ਹਨਾ ਵੀ ਮੁਸ਼ਕਲ ਹੋ ਗਿਆ ਸੀ। ਤੇ ਉਸ ਵੇਲੇ ਉੱਥੇ ਫੋਗਿੰਗ ਸੈਨੀਟਾਈਜੇਸ਼ਨ ਕਰਕੇ ਜਿਹੜੇ ਡੇਂਗੂ ਦੇ ਲਾਰਵਾਸ ਦਾ ਖਤਮ ਕਰਨ ਦਾ ਪੂਰਾ ਕੋਸ਼ਿਸ਼ ਕੀਤੀ ਗਈ, ਜਿਹਦੇ ਨਾਲ ਬਿਮਾਰੀਆਂ ਨੇ ਉਹ ਕੰਟਰੋਲ ਦੇ ਵਿੱਚ ਰਹੀਆਂ ਤੇ ਪਿੰਡਾਂ ਦੇ ਵਿੱਚ ਇੱਦਾਂ ਦੀ ਕੋਈ ਬਿਮਾਰੀ ਨਹੀਂ ਫੈਲੀ। ਤੇ ਨਾਲ ਦੀ ਨਾਲ ਹੀ ਜਦੋਂ ਡਾਟਾ ਕਲੈਕਸ਼ਨ ਆਈ ਹੈ ਤੇ ਪਤਾ ਲੱਗਿਆ ਕਿ ਮੱਝਾਂ ਗਾਵਾਂ ਦਾ ਜਿਹੜਾ ਨੁਕਸਾਨ ਹੋਇਆ, ਸੋ ਜਿਹੜੇ ਅਠਾਰਾਂ ਪਸ਼ੂ ਨੇ ਅੱਠ ਪਿੰਡਾਂ ਦੇ ਵਿੱਚ ਉਹ ਵੰਡੇ ਗਏ ਨੇ। ਔਰ ਇਹਨਾਂ ਪਸ਼ੂਆਂ ਦੇ ਵੰਡਣ ਦੇ ਨਾਲ ਇੱਕ ਬੈਨੀਫਿਟ ਇਹ ਹੈ ਕਿ ਜਿਵੇਂ ਹੀ ਪਸ਼ੂ ਵੰਡੇ ਗਏ, ਜਿਨ੍ਹਾਂ ਦਾ ਨੁਕਸਾਨ ਹੋਇਆ, ਸੋ ਉਹਨਾਂ ਦੀ ਨਾਲ ਦੀ ਨਾਲ ਜਿਹੜੀ ਆਮਦਨ ਹੈ ਉਹ ਸ਼ੁਰੂ ਹੋ ਗਈ। ਅਗਲੇ ਸਟੈਪ ਦੇ ਵਿੱਚ ਹੁਣ ਅਸੀਂ ਸਭ ਤੋਂ ਪਹਿਲਾਂ ਜਿਹੜੀ ਫੀਸਾਂ ਦੀ ਹੈਗੀ ਸਕੂਲ ਵਾਈਜ਼ ਅਸੀਂ ਫੀਸ ਬੱਚਿਆਂ ਦੀ ਦੇਣ ਜਾ ਰਹੇ ਹਾਂ। ਤੇ ਨੈਕਸਟ ਹੈਗਾ ਕਿ ਜਿਹੜੇ ਪਿੰਡਾਂ ਦਾ ਸਾਡੇ ਕੋਲ ਡਾਟਾ ਕੰਪਾਈਲ ਹੋ ਚੁੱਕਾ ਹੈ, ਫਾਈਨਲਾਈਜ਼ ਹੋ ਚੁੱਕਾ ਹੈ, ਉਹਨਾਂ ਨੂੰ ਅਸੀਂ ਪੰਜ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਉਹਨਾਂ ਨੂੰ ਫਸਲ ਦੇ ਲਈ, ਜਿਹੜੀ ਬਿਜਾਈ ਦੇ ਲਈ ਡੀਜ਼ਲ, ਬੀਜ ਤੇ ਖਾਦ, ਇਹ ਚੀਜ਼ਾਂ ਦੇ ਲਈ ਅਸੀਂ ਪੰਜ ਹਜ਼ਾਰ ਪ੍ਰਤੀ ਏਕੜ ਦੇ ਉਹਨਾਂ ਨੂੰ ਚੈੱਕ ਜਿਹੜੇ ਉਹ ਵੰਡਣ ਜਾ ਰਹੇ ਹਾਂ ਜੀ।
ਹੜ੍ਹਾਂ ਕਾਰਨ ਬੱਚਿਆਂ ਦੀ ਪੜ੍ਹਾਈ ਤੇ ਕਿੰਨਾ ਕੁ ਅਸਰ ਪਿਆ?
ਬਹੁਤ ਅਸਰ ਪਿਆ ਜੀ, ਬਹੁਤ ਜ਼ਿਆਦਾ ਅਸਰ ਪਿਆ ਜੀ। ਇਹ ਇੱਕ ਐਜੂਕੇਟ ਟੀਮ ਨੇ ਆ ਕੇ ਬੱਚਿਆਂ ਦੀਆਂ ਫੀਸਾਂ ਤਰਾਈਆਂ ਜੀ, ਹੋਰ ਤਾਂ ਬਹੁਤ ਤਰ੍ਹਾਂ ਦੀ ਹੈਲਪ ਕੀਤੀ ਹੈ ਜੀ ਇਹਨਾਂ ਇਹਨਾਂ ਜੀ। ਘਰ ਪ੍ਰਤੀ ਡਾਟਾ ਲਿਆ ਜੀ ਹਰੇਕ ਦਾ, ਕਿਹੜਾ ਬੱਚਾ ਕਿੰਨੀ ਕਲਾਸ 'ਚ ਪੜ੍ਹਦਾ ਜੀ, ਕਿੰਨੀ ਉਹਦੀ ਫੀਸ ਆ, ਕਿਹੜੇ ਸਕੂਲ 'ਚ ਪੜ੍ਹਦਾ ਹੈ, ਉਹਦੀ ਫੀਸ ਇਹਨਾਂ ਉਹ ਵੀ ਉਹ ਹਰੇਕ ਡਾਟਾ ਇਕੱਠਾ ਕਰਕੇ ਵੀ ਫੀਸਾਂ ਤਾਰ ਰਹੇ ਨੇ। ਬੱਚੇ ਦੇ ਮਾਂ ਪਿਓ ਵਿੱਚ ਬਹੁਤ ਉਤਸ਼ਾਹ, ਇਹਨਾਂ ਫੀਸ ਤਾਰਤੀ ਆ ਜੀ।
ਹੜ੍ਹਾਂ ਦੇ ਬਾਅਦ ਪਾ- ਖਰਚੇ ਦਾ, ਪੜ੍ਹਾਈ ਦਾ ਬਹੁਤ ਫਰਕ ਪਿਆ ਵੀ ਬੱਚੇ ਕੱਲ੍ਹ ਪਰਸੋਂ ਜਾਣ ਲੱਗੇ, ਕੁਛ ਵੈਨਾਂ ਦੇ ਜਾਂਦੇ ਸੀ ਵਿਚਾਰੇ, ਕੁਛ ਵੈਨਾਂ ਦਾ ਕਿਰਾਇਆ ਵੀ ਰਹਿੰਦਾ, ਫੀਸਾਂ ਵੀ ਰਹਿੰਦੀਆਂ ਦੇਣ ਵਾਲੀਆਂ, ਤੇ ਹੁਣ ਕਾਰਨ ਕਰਕੇ ਜੂਏ ਕਰਕੇ ਕਰਕੇ ਹੁਣ ਜਾਣ ਲੱਗੇ ਆ। ਤੇ ਜਿਨ੍ਹਾਂ ਦੇ ਡੰਗਰ ਡੰਗਰ ਮਰੇ ਆ, ਗਾਵਾਂ ਮਰੀਆਂ, ਉਹਨਾਂ ਨੂੰ ਵੈਸੇ ਮੱਝਾਂ ਮੁੱਝਾਂ ਦੇ ਦਿੱਤੀਆਂ, ਗਾਵਾਂ ਦੇ ਦਿੱਤੀਆਂ ਜਿਹਨੇ ਮਰੇ ਆ।
ਮੇਰੇ ਪਿੰਡ ਦਾ ਸੌ ਡੇਢ ਸੌ ਬੱਚਾ ਜਿਹਨਾਂ ਨੂੰ ਜ਼- ਜ਼ਰੂਰੀ ਆ, ਮਾੜੇ ਆ, ਗਰੀਬ ਆ। ਫਸਲ ਉਧਰ ਸੀ, ਫਸਲ ਮਰ ਗਈ ਆ। ਬਾਕੀ ਮਾਲ ਡੰਗਰ ਦਾ ਬਹੁਤ ਬੁਰਾ ਹਾਲ ਰਿਹਾ ਆ। ਤੇ ਚਲੋ ਜਿੰਨਾ ਵੀ ਹੈਗਾ ਇਹਨਾਂ ਨੇ ਜ਼ੋਰ ਲਾਇਆ ਵਿਚਾਰਿਆਂ ਨੇ, ਆ ਪੰਜਾਬ ਐਜੂਕੇਟ ਵਾਲਿਆਂ ਨੇ। ਤੇ ਚਲੋ ਜਿੰਨਾ ਹੈਗਾ ਕਰਦੇ ਆ, ਉਹ ਗਾਂਹ ਕਰਨਗੇ, ਹੁਣ ਫਿਰ ਪਤਾ ਲੱਗਦਾ।